ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਕਾਫੀ ਹੰਗਾਮਾ ਜਿਹੜਾ ਇਹਨਾਂ ਦਿਨਾਂ ਵਿੱਚ ਚੱਲ ਰਿਹਾ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪੰਜਾਬ ਯੂਨੀਵਰਸਿਟੀ ਵਿੱਚ ਸਿੰਡੀਕੇਟ ਨੂੰ ਲੈ ਕੇ ਜਿਹੜਾ ਵਿਵਾਦ ਹੈ ਉਹ ਛਿੜਿਆ ਹੋਇਆ ਹੈ। ਚੰਦ ਲੋਕਾਂ ਨੂੰ ਇਹ ਯੂਨੀਵਰਸਿਟੀ ਦਾ ਮਤਲਬ ਜਿਹੜਾ ਹੈ ਸਿੰਡੀਕੇਟ ਦੇ ਮੈਂਬਰ ਵਿੱਚ ਅਲੱਗ-ਅਲੱਗ ਤਰ੍ਹਾਂ ਚੁਣ ਕੇ ਔਰ ਉਹ ਮੈਂਬਰ ਜਿਹੜੇ ਕਿ 4 ਸਾਲ ਜਿਨ੍ਹਾਂ ਦੀ ਐਲੀਜੀਬਿਲਟੀ ਹੈ, ਉਹੀ ਸਿੰਡੀਕੇਟ ਦੇ ਮੈਂਬਰ ਬਣ ਸਕਦੇ ਨੇ। ਅਸਲ ਵਿੱਚ ਮੁੱਦਾ ਕੀ ਹੈ, ਮੁੱਦਾ ਕਿਉਂ ਜ਼ਿਆਦਾ ਇਹ ਹਾਵੀ ਹੋ ਰਿਹਾ ਹੈ, ਉਹ ਲੋਕ ਕਿਹੜੇ ਨੇ ਜੋ ਮਤਲਬ ਇਸ ਯੂਨੀਵਰਸਿਟੀ ਦੇ ਨਾਲ ਯੂਨੀਵਰਸਿਟੀ ਨੂੰ ਰਾਜਨੀਤੀ ਦਾ ਅੱਡਾ ਬਣਾਉਣਾ ਚਾਹੁੰਦੇ ਨੇ ਔਰ ਇਹ 1947 ਤੋਂ ਬਾਅਦ ਕਿਸ ਤਰ੍ਹਾਂ ਹੋਂਦ ਵਿੱਚ ਆਈ, ਪੂਰੀ ਜਾਣਕਾਰੀ ਦੇਣ ਵਾਸਤੇ ਮੇਰੇ ਨਾਲ ਚੰਡੀਗੜ੍ਹ ਤੋਂ ਪੋਸੂ ਪ੍ਰੈਜ਼ੀਡੈਂਟ ਐਡਵੋਕੇਟ ਸੁਖਚਰਨ ਸਿੰਘ ਸਾਹੋਕੇ ਸਾਹਿਬ ਇਸ ਸਮੇਂ ਫੋਨ ਲਾਈਨ ਤੇ ਜੁੜ ਚੁੱਕੇ ਨੇ। ਉਹਨਾਂ ਨਾਲ ਕਰਦੇ ਆਪਾਂ ਗੱਲਬਾਤ। ਸਾਹੋਕੇ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜਿਹੜਾ ਮੁੱਦਾ ਹੈ, ਅਸਲ ਵਿੱਚ ਉਹ ਮੁੱਦਾ, ਉਹਦੀ ਬੈਕਗ੍ਰਾਉਂਡ ਕੀ ਹੈ, ਉਹ ਕਾਰਨ ਕੀ ਹੈ ਕਿ ਇਹਨਾਂ ਦਿਨਾਂ ਵਿੱਚ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਮਤਲਬ ਵਾਇਰਲ ਹੋ ਰਹੀ ਹੈ? ਕੀ ਜਾਣਕਾਰੀ ਹੈ ਤੁਹਾਡੇ ਕੋਲ?
ਹਾਂਜੀ, ਸਾਡਾ ਜਿਹੜਾ ਸੰਵਿਧਾਨ ਸੀ ਉਹ ਸੋਸ਼ਲਿਸਟ ਸੀ, ਡੈਮੋਕ੍ਰੈਟਿਕ ਸੀ, ਸੈਕੂਲਰ ਸੀ ਤੇ ਬਟ not republic.
ਜੀ।
ਰਿਪਬਲਿਕ ਕਦੋਂ ਹੋਇਆ? ਉਹ 26 ਨਵੰਬਰ 1948 ਨੂੰ ਸਾਡਾ ਜਿਹੜਾ ਸੰਵਿਧਾਨ ਸੀ ਉਹਦਾ ਡਰਾਫਟ ਤਿਆਰ ਕੀਤਾ ਸੀ ਡਾਕਟਰ AMBADKar ਨੇ।
ਜੀ।
ਉਨੀ ਦੇਰ ਤੱਕ 15 ਅਗਸਤ 1947 ਤੋਂ ਲੈ ਕੇ 26 ਨਵੰਬਰ 1948 ਤੱਕ ਜਿਹੜਾ ਉਹ ਸੀ ਕਰਾਊਨ ਆਫ ਇੰਗਲੈਂਡ, ਉਹਦਾ ਜਾਣੀ ਕਿ ਜੋ ਆਲ ਰੂਲਸ ਐਂਡ ਰੈਗੂਲੇਸ਼ਨਸ ਜਾਂ ਲਾਅ ਸੀ ਇੰਗਲੈਂਡ ਦਾ ਲਾਗੂ ਹੁੰਦਾ ਸੀ।
ਜੀ। Right sir.
ਸਾਡਾ ਆਪਣਾ ਸੰਵਿਧਾਨ ਨਹੀਂ ਸੀ ਉਸ ਟਾਈਮ ਤੇ।
ਉਸ ਵਕਤ।
ਹਾਂਜੀ, ਇਹ 26 ਜਨਵਰੀ 1950 ਨੂੰ ਸਾਡਾ ਜਿਹੜਾ ਸੰਵਿਧਾਨ ਲਾਗੂ ਹੋਇਆ and India became a republic.
ਜੀ।
ਉਸ ਤੋਂ ਬਾਅਦ ਸਾਡੇ ਸਾਰੇ ਜਿੰਨੇ ਵੀ ਕਾਨੂੰਨ ਨੇ ਉਹ ਸਾਡੇ ਦੇਸ਼ ਤੇ ਲਾਗੂ ਹੋਏ, ਕਿਉਂਕਿ ਉਹ ਸੰਵਿਧਾਨ ਪਹਿਲਾਂ ਹੈ ਹੀ ਨਹੀਂ ਸੀ।
ਬਿਲਕੁਲ।
ਉਹਦੇ ਵਿੱਚ ਡਰਾਫਟ ਤੋਂ ਬਾਅਦ 2 ਸਾਲ ਫੇਰ ਲੱਗ ਗਏ ਉਹਦੇ ਵਿੱਚ।
ਜੀ।
ਤੇ ਇਹ 26 ਜਨਵਰੀ 1950 ਨੂੰ ਲਾਗੂ ਹੋਇਆ।
ਹਾਂਜੀ ਹਾਂਜੀ, ਬਿਲਕੁਲ।
ਉਸ ਤੋਂ ਬਾਅਦ ਫਿਰ ਅਲੱਗ-ਅਲੱਗ ਸਟੇਟਸ ਦੇ ਵਿੱਚ ਅਲੱਗ-ਅਲੱਗ ਪ੍ਰੋਵਿੰਸ ਸੀਗੇ।
ਜੀ।
ਇਸ ਤਰ੍ਹਾਂ ਹੀ ਪੈਪਸੂ ਰਿਹਾ, 1952 ਦੇ ਵਿੱਚ ਪਹਿਲੀ ਇਲੈਕਸ਼ਨ ਹੋਈ ਹੈ।
ਪੈਪਸੂ ਦੀ।
ਹਾਂਜੀ।
ਜੀ।
ਉਹਦੇ ਚ ਮੇਰੇ ਫਾਦਰ ਸਾਹਿਬ ਸਰਦਾਰ ਪ੍ਰੀਤਮ ਸਿੰਘ ਸਾਹੋਕੇ ਵੀ ਐਮਐਲਏ ਰਹੇ ਨੇ।
ਜੀ।
1952 ਤੋਂ ਲੈ ਕੇ 1972 ਤੱਕ ਰਹੇ ਨੇ।
ਬਿਲਕੁਲ।
ਤੇ ਉਹ 1952 ਤੋਂ 72 ਤੱਕ, ਉਹ ਇਨ ਬਿਟਵੀਨ 1966 ਦੇ ਵਿੱਚ ਪੈਪਸੂ ਸੀ ਜਿਹੜੀ, ਉਹਨੂੰ ਕਹਿੰਦੇ ਸੀ Punjab and East Punjab States Union.
ਜੀ। PEPSU the full form ਜਿਹੜੀ ਸੀ।
ਹਾਂ, Punjab and East Punjab States Union.
ਜੀ।
ਉਹ 1966 ਤੱਕ ਰਹੀ।
ਜੀ।
ਪੰਜਾਬ ਦੀ ਜਿਹੜੀ ਰਾਜਧਾਨੀ ਹੁੰਦੀ ਸੀ ਸ਼ਿਮਲਾ।
ਜੀ।
ਇਹਦੇ ਵਿੱਚ ਪੰਜਾਬ ਵੀ ਸੀ, ਹਰਿਆਣਾ ਵੀ ਸੀ ਤੇ ਹਿਮਾਚਲ ਵੀ ਸੀ।
ਬਿਲਕੁਲ ਸਰ।
1966 ਤੱਕ।
ਹੂੰ।
ਇਹ ਲੇਹ ਲਦਾਖ ਤੱਕ ਇਹ ਸਾਰੀ ਬਹੁਤ ਵੱਡਾ ਪੰਜਾਬ ਸੀਗਾ, ਦਿੱਲੀ ਤੋਂ ਅੱਗੇ ਤੱਕ ਇਹ ਸਾਰਾ ਪੰਜਾਬ ਸੀ।
ਜੀ।
ਤੇ ਜਦੋਂ 1966 ਦੇ ਵਿੱਚ ਹਰਿਆਣਾ ਅਲੱਗ ਹੋ ਗਿਆ, ਉਹ 1 ਨਵੰਬਰ ਨੂੰ ਆਪਣਾ ਯਾਨੀ ਕਿ ਹਰਿਆਣਾ ਡੇ ਮਨਾਉਂਦੇ ਆ।
ਹੂੰ। ਜੀ।
ਇਸੇ ਵਿੱਚੋਂ ਫਿਰ ਹਿਮਾਚਲ ਮਾਈਨਸ ਹੋ ਗਿਆ।
Right sir.
ਉਹ ਹਿਮਾਚਲ ਡੇ ਮਨਾਉਂਦੇ ਆ।
ਜੀ।
ਤੇ ਜਿਹੜਾ ਪੰਜਾਬੀ ਸੂਬਾ ਸੀਗਾ, ਉਹ ਪੰਜਾਬੀ ਸੂਬਾ ਮੋਰਚਾ ਲੱਗਿਆ। ਉਹਦੇ ਵਿੱਚ ਸਾਡੇ ਪਿਤਾ ਜੀ, ਸਾਡਾ ਪਰਿਵਾਰ, ਸਾਰਾ ਪਰਿਵਾਰ ਸੀ, ਉਹਦੇ ਵਿੱਚ 40-40 ਸਿੱਖ ਯਾਨੀ ਕਿ ਪੰਜਾਬੀ ਮੋਰਚਾ, ਪੰਜਾਬੀ ਸੂਬਾ ਮੋਰਚਾ ਦੇ ਵਿੱਚ ਭਾਗ ਲੈਂਦੇ ਰਹੇ ਨੇ।
ਜੀ। ਬਿਲਕੁਲ।
ਪੰਜਾਬੀਅਤ ਤੇ ਦੇ ਵਾਸਤੇ ਉਹਨਾਂ ਨੇ ਕੰਮ ਕੀਤਾ।
ਜੀ ਸਰ।
ਪਰ ਇਹ ਜਿਹੜਾ ਪੰਜਾਬੀ ਪੰਜਾਬੀਅਤ ਦਾ ਗੱਲ ਸੀ, ਉਹ ਇੱਕ ਬਹੁਤ ਛੋਟਾ ਜਿਹਾ ਸੂਬਾ ਸਥਾਪਿਤ ਹੋ ਗਿਆ।
ਹੂੰ।
ਜਦੋਂ ਕਿ ਜਿਹੜਾ ਸੂਬਾ ਬਹੁਤ ਵੱਡਾ ਸੀ, ਇਹ ਕਰਨਾਲ ਤੱਕ ਪੰਜਾਬੀ ਸਪੀਕਿੰਗ ਏਰੀਆ ਸੀ।
ਕਿਆ ਬਾਤ ਹੈ।
ਉਦੋਂ ਜਾਣੀ ਕਿ ਕੋਈ ਖੂਹੀ ਖੇੜਾ, ਉਹ ਲਾਸਟ ਹੈਡ ਉਹ ਪਿੰਡ ਸੀਗਾ ਜਿਹੜਾ ਖੂਹੀ ਖੇੜਾ, ਉੱਥੇ ਤੱਕ ਪੰਜਾਬੀ ਸਪੀਕਿੰਗ ਸੀ।
ਹੂੰ। ਜੀ।
ਉਧਰੋਂ ਲਾਹੌਲ ਸਪੀਤੀ ਤੱਕ ਪੰਜਾਬੀ ਸਪੀਕਿੰਗ ਏਰੀਆ ਸੀ।
ਜੀ।
ਹਿਮਾਚਲ ਵੀ ਸੀ, ਇਹਦੇ ਵਿੱਚ ਸਾਰਾ ਪੰਜਾਬੀ ਸਪੀਕਿੰਗ ਏਰੀਆ ਸੀ। ਐਡਾ ਵੱਡਾ ਪੰਜਾਬ ਸੀ।
ਬਿਲਕੁਲ।
ਪਰ ਇਹਨਾਂ ਨੇ ਉਹਨੂੰ ਛੋਟਾ ਜਿਹਾ ਜਾਣੀ ਕਿ ਇੱਕ ਪੰਜਾਬੀ ਸੂਬੀ ਬਣਾ ਦਿੱਤੀ।
ਬਿਲਕੁਲ ਬਿਲਕੁਲ।
ਤੇ it was due to the bad intention of the political leader.
ਇਹਦਾ ਮਤਲਬ Punjab ਦੇ ਨਾਲ ਸ਼ੁਰੂ ਤੋਂ ਹੀ, ਮੈਂ ਕਹਿੰਦਾ ਸਾਹੋਕੇ ਸਾਹਿਬ, ਪੰਜਾਬ ਦੇ ਨਾਲ ਸ਼ੁਰੂ ਤੋਂ ਹੀ ਧੱਕਾ ਹੁੰਦਾ ਆਇਆ ਇਹਦਾ ਮਤਲਬ।
ਹਾਂਜੀ।
ਜੀ।
ਇਹਦੇ ਵਿੱਚ ਜਦੋਂ 1947 ਦੇ ਵਿੱਚ ਸੀ, ਕੁਝ ਲੋਕਾਂ ਨੇ, ਸਿੱਖਾਂ ਨੇ ਵੀ ਆਪਣੀ ਡਿਮਾਂਡ ਕੀਤੀ ਕਿ ਸਾਡਾ ਸਿੱਖ ਤਾਂ ਅਲੱਗ ਸਟੇਟ ਹੋਣੀ ਚਾਹੀਦੀ ਹੈ।
ਜੀ।
ਉਹ ਕਹਿੰਦੇ ਜੇ ਇਹਨਾਂ ਨੂੰ ਸਿੱਖਾਂ ਨੂੰ ਅਲੱਗ ਕਰਤਾ ਤਾਂ who will defend India?
ਜੀ।
ਵੀ ਮਾਰਸ਼ਲ ਤਾਂ ਕੌਮ ਜਿਹੜੀ ਹੈਗੀ ਉਹ ਸਿੱਖ ਹੈ।
ਬਿਲਕੁਲ।
ਇਹਨਾਂ ਨੂੰ ਪੰਜਾਬ ਦੇ ਵਿੱਚ ਰੱਖਿਆ ਗਿਆ, ਪਰ ਇਹਨਾਂ ਤੇ ਬਹੁਤ ਜ਼ਿਆਦਾ ਉਹ ਲਗਾ ਦਿੱਤੇ ਗਏ, ਜਿਵੇਂ ਕਿ ਬੈਨ ਲਗਾ ਦਿੱਤੇ ਗਏ।
ਹੂੰ।
ਠੀਕ ਹੈ ਜੀ।
ਬਿਲਕੁਲ।
ਇਸ ਤਰ੍ਹਾਂ ਹੀ ਜਿਹੜਾ ਹੋਰ ਜਿਸ ਤਰ੍ਹਾਂ ਵੀ ਜੋ ਵੀ ਹੁਣ ਹੋ ਰਿਹਾ, ਧੱਕਾ ਹੋ ਰਿਹਾ ਪੰਜਾਬੀ ਸਪੀਕਿੰਗ ਦਾ। ਹੁਣ ਹਰਿਆਣੇ ਦੇ ਵਿੱਚ ਪੰਜਾਬੀ ਪਹਿਲਾਂ ਸੈਕਿੰਡ ਲੈਂਗੁਏਜ ਸੀ, ਉੱਥੇ ਹੁਣ ਤਾਮਿਲਨਾਡੂ ਜਾਂ ਤਾਮਿਲ ਉਹਦੀ ਸੈਕਿੰਡ ਲੈਂਗੁਏਜ ਕਰਤੀ।
ਦੱਸੋ ਤਾਂ।
ਚੰਡੀਗੜ੍ਹ ਦੇ ਵਿੱਚ ਪੰਜਾਬੀ ਸਪੀਕਿੰਗ ਏਰੀਆ ਤੇ ਪੰਜਾਬੀ ਲਾਗੂ ਨਹੀਂ।
ਪੰਜਾਬੀ ਲਾਗੂ ਨਹੀਂ।
ਹਾਂਜੀ।
ਬਿਲਕੁਲ, ਪੰਜਾਬੀ ਉੱਥੇ ਲਾਗੂ ਨਹੀਂ ਹੈਗੀ।
ਹਾਂਜੀ, ਤੇ ਉਹ ਇਹ ਯਾਨੀ ਕਿ ਪੰਜਾਬ ਨਾਲ ਹਮੇਸ਼ਾ ਧੱਕਾ ਹੀ ਹੁੰਦਾ ਆ ਰਿਹਾ। ਹੁਣ ਪਹਿਲਾਂ ਇਹਨਾਂ ਨੇ ਐਜੂਕੇਸ਼ਨ ਤੇ ਇੱਕ ਅਟੈਕ ਕੀਤਾ ਹੈ ਬਹੁਤ ਵੱਡਾ ਕਿ ਜਿੰਨਾ ਇਹਨਾਂ ਦੇ ਬੱਚੇ ਪੜ੍ਹਨਗੇ ਤੇ ਨਾ ਇੰਟੈਲੈਕਚੁਅਲ ਹੋਣਗੇ, ਨਾ ਵੱਡੇ ਅਫਸਰ ਬਣਨਗੇ ਤੇ ਨਾ ਹੀ ਇਹ ਇਸ ਚੀਜ਼ ਦੀ ਡਿਮਾਂਡ ਹੋਊਗੀ। So we must rise and we must wake up out of it ਕਿ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਪੰਜਾਬ, ਪੰਜਾਬੀਅਤ ਵਾਸਤੇ ਸਾਨੂੰ ਕਰਨਾ ਚਾਹੀਦਾ। ਤੇ ਪੰਜਾਬ ਦੇ ਖਾਸ ਕਰਕੇ ਚੰਡੀਗੜ੍ਹ ਦੇ ਵਿੱਚ ਜੇ ਪੰਜਾਬ ਦਾ 60% ਜੇ ਜਿੰਨੇ ਪਿੰਡ ਉਜਾੜੇ ਗਏ, ਪੰਜਾਬ ਦੇ ਉਜਾੜੇ ਗਏ।
ਬਿਲਕੁਲ ਸਰ, ਬਿਲਕੁਲ।
ਉਹਦੇ ਵਿੱਚ ਹਿੱਸਾ ਦਿੱਤਾ ਹਰਿਆਣੇ ਨੂੰ। ਫਿਰ ਇਹ ਉਹ ਤੋਂ ਬਾਅਦ ਇਹ ਜਿਹੜਾ ਰਾਜੀਵ ਗਾਂਧੀ ਲੌਂਗੋਵਾਲ ਸਮਝੌਤਾ ਹੋਇਆ,
ਹਾਂਜੀ ਜੀ।
ਉਹਦੇ ਵਿੱਚ ਲੌਂਗੋਵਾਲ ਦੀ ਡੈਥ ਹੋ ਗਈ।
ਬਿਲਕੁਲ।
ਯਾਨੀ ਕਿ ਉਹ ਸ਼ਹੀਦ ਹੋ ਗਿਆ। ਪਰ ਉਹ ਕਹਿੰਦੇ ਸੀ ਵੀ ਇਹ ਜਿਹੜੀ ਚੰਡੀਗੜ੍ਹ ਹੈ, ਪੰਜਾਬ ਨੂੰ ਅਸੀਂ ਟ੍ਰਾਂਸਫਰ ਕਰ ਦਾਂਗੇ, ਪਰ ਉਹ ਟ੍ਰਾਂਸਫਰ ਨਹੀਂ ਹੋਇਆ।
ਬਿਲਕੁਲ। ਸਰ, ਅੱਜ ਕੱਲ੍ਹ ਸਿੰਡੀਕੇਟ ਦਾ ਵੀ ਇੱਕ ਬੜਾ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਪਿਆ ਹੋਇਆ ਰੌਲਾ ਸਰ।
ਸਿੰਡੀਕੇਟ ਦੇ ਵਿੱਚ ਇਹ ਹੈ ਕਿ ਇਹਨਾਂ ਨੇ ਜਿੰਨੇ ਵੀ ਪੰਜਾਬ ਦੇ ਇਹਦੇ ਹੋਸਟਲ ਨੇ ਜਾਂ ਜਿੰਨੀਆਂ ਕੰਟੀਨਸ ਨੇ, ਉਹਨਾਂ ਨੂੰ 30-30 ਸਾਲ, 50-50 ਸਾਲ ਵਾਸਤੇ ਇਹਨਾਂ ਨੇ ਲੀਜ਼ ਤੇ ਦਿੱਤਾ ਆਪਣੇ ਬੰਦਿਆਂ ਨੂੰ।
ਮਤਲਬ ਉਹ ਬੰਦਿਆਂ ਨੂੰ 30 30 50 50 ਸਾਲ ਵਾਸਤੇ ਲਈ।
ਇੱਥੇ ਇੱਕ ਇੱਕ ਸਾਲ ਦਾ ਠੇਕਾ ਹੁੰਦਾ ਸੀ। ਜੇਕਰ ਉਹ ਠੇਕੇਦਾਰ ਸਹੀ ਕੰਮ ਨਹੀਂ ਕਰਦਾ ਤਾਂ ਅਗਲੇ ਸਾਲ ਉਹਨੂੰ ਚੇਂਜ ਕਰ ਦਿੱਤਾ ਜਾਂਦਾ ਸੀ, ਜਿਹਦਾ ਖਾਣਾ ਸਹੀ ਨਹੀਂ ਸੀ ਹੁੰਦਾ। ਪਰ ਇਹਨਾਂ ਨੇ ਉਹ 30-30 ਸਾਲ ਵਾਸਤੇ ਦਿੱਤਾ ਤੇ ਉਹ ਤੁਸੀਂ ਦੇਖੋ, what would be the position after 2 years or 5 years?
ਜੀ ਜੀ।
They will do their monopoly. ਫੀਸਾਂ ਬਹੁਤ ਜ਼ਿਆਦਾ ਰਾਈਜ਼ ਕਰਤੀਆਂ ਨੇ।
ਬਿਲਕੁਲ ਬਿਲਕੁਲ, ਉਹ ਤਾਂ ਫਿਰ ਮਨ ਮਰਜ਼ੀ ਕਰਨਗੇ।
ਮਨ ਮਰਜ਼ੀ ਕਰਨਗੇ, ਹਾਂਜੀ।
ਬਿਲਕੁਲ।
ਤੇ ਜਿਹੜੇ ਸਿੰਡੀਕੇਟ ਦੇ ਮੈਂਬਰ ਹੁੰਦੇ ਨੇ, ਉਹਦੇ ਵਿੱਚ ਮੈਂਬਰ ਪਾਰਲੀਮੈਂਟ ਹੁੰਦੇ ਨੇ, ਮੈਂਬਰ ਐਮਐਲਏਸ ਹੁੰਦੇ ਨੇ, ਇੰਟੈਲੈਕਚੁਅਲ ਪਰਸਨਸ ਹੁੰਦੇ ਨੇ।
ਹਾਂ।
ਜਿਹੜਾ ਬੰਦਾ ਗ੍ਰੈਜੂਏਟ ਹੁੰਦਾ, ਉਹ 4 ਸਾਲਾਂ ਤੋਂ ਬਾਅਦ ਉਸ ਨੂੰ ਵੋਟ ਪਾਉਣ ਦਾ ਹੱਕ ਹੁੰਦਾ ਹੈ।
ਮਤਲਬ 4 ਸਾਲ ਉਹਦੀ ਐਲੀਜੀਬਿਲਟੀ ਹੈ, ਐਲੀਜੀਬਿਲਟੀ 4 ਸਾਲ ਆ।
ਤੇ ਉਹ ਰਜਿਸਟਰਡ ਗ੍ਰੈਜੂਏਟ ਬਣਦੇ ਨੇ। ਹਾਂਜੀ।
ਜੀ।
ਉਹ 4 ਸਾਲਾਂ ਤੋਂ ਬਾਅਦ ਉਹ ਫਿਰ ਜਿਹੜੇ ਬੰਦੇ ਖੜੇ ਹੁੰਦੇ ਨੇ, ਉਹਨਾਂ ਨੂੰ ਵੋਟ ਪਾਉਣ ਦਾ ਉਹ ਵੋਟਾਂ ਪਾਈਆਂ ਜਾਂਦੀਆਂ ਨੇ। ਉਹ ਤੇ first preference, second preference, third preference ਤੇ ਫੋਰਥ ਪ੍ਰੈਫਰੈਂਸ ਏਦਾਂ ਚੱਲਦੀ ਹੈ।
Right sir.
ਜਿੰਨੀਆਂ ਵੋਟਾਂ ਜ਼ਿਆਦਾ ਉਹ ਕਿਸੇ ਦੀਆਂ ਹੁੰਦੀਆਂ ਨੇ ਤੇ ਉਹ ਸਿੰਡੀਕੇਟ ਦੇ ਮੈਂਬਰਸ ਬਣ ਜਾਂਦੇ ਨੇ।
ਹੂੰ
ਫਿਰ ਉਹ ਇੱਕ ਤਰ੍ਹਾਂ ਦਾ ਜਿਸ ਤਰ੍ਹਾਂ ਕਿਸੇ ਕਾਰਪੋਰੇਸ਼ਨ ਜਾਂ ਬੋਰਡ ਦੇ ਵਿੱਚ ਬੋਰਡ ਆਫ ਡਾਇਰੈਕਟਰਸ ਕੋਈ ਫੈਸਲਾ ਕਰਦਾ ਹੈ ਜਾਂ ਪੰਜਾਬ ਦੇ ਵਿੱਚ ਮੰਤਰੀ ਪ੍ਰੀਸ਼ਦ ਕੋਈ ਫੈਸਲਾ ਲੈਂਦਾ ਹੈ ਉਸ ਤਰ੍ਹਾਂ ਹੀ 2/3 ਮੈਜੋਰਟੀ ਨਾਲ ਇਹ ਸਿੰਡੀਕੇਟ ਦੇ ਵਿੱਚ ਯੂਨੀਵਰਸਿਟੀ ਦੇ ਬਾਰੇ ਚ ਜਿਹੜਾ ਵੀ ਕੋਈ ਮੁੱਦਾ ਹੁੰਦਾ, ਉਹਦਾ ਫੈਸਲਾ ਲੈਣ ਦਾ ਅਧਿਕਾਰ ਸਿੰਡੀਕੇਟ ਰੱਖਦੀ ਹੈ।
ਜੀ, ਜੀ, Okay okay.
ਹਾਂ, ਤੇ ਉਹਦਾ ਜਿਹੜਾ ਚਾਂਸਲਰ ਹੁੰਦਾ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਹੁੰਦਾ ਜਿਹੜਾ ਵਾਈਸ ਚਾਂਸਲਰ ਹੁੰਦਾ ਉਹ ਗਵਰਨਰ ਪੰਜਾਬ ਹੁੰਦਾ।
ਹਾਂ ਜੀ, ਓਕੇ।
ਹਾਂਜੀ।
ਅੱਛਾ ਸਾਹੋਕੇ ਸਾਹਿਬ, ਇੱਕ ਗੱਲ ਹੋਰ ਹੈ ਫਿਰ, ਇਹ ਹੁਣ ਕਾਫੀ ਜ਼ਿਆਦਾ ਇਹਦਾ ਰੌਲਾ ਪਿਆ ਆ ਤੇ ਪ੍ਰੈਜ਼ੈਂਟ ਪੋਜੀਸ਼ਨ ਕੀ ਹੈ ਹੁਣ ਸਿੰਡੀਕੇਟ ਦੀ? ਕੀ ਇਹਨਾਂ ਨੇ ਜਿਹੜੇ ਫੈਸਲੇ ਲਿੱਤੇ ਸੀ ਉਹਨਾਂ ਨੂੰ ਵਾਪਸ ਲਿਆ ਜਾਂ ਨਹੀਂ ਲਿਆ ਸਰ?
ਉਹਨਾਂ ਨੇ ਫਿਲਹਾਲ, ਮੈਂ ਅੱਜ ਦੇ ਅਖਬਾਰ 'ਚ ਪੜ੍ਹ ਰਿਹਾ ਸੀ ਕਿ ਉਹਨਾਂ ਨੇ ਫਿਲਹਾਲ ਜੋ ਫੈਸਲਾ ਲਿਆ ਸੀ ਉਹਨੂੰ ਹਾਲੇ ਹੈਲਡ ਇਨ ਅਬੇਅੰਸ ਕਰਤਾ ਉਹ ਲਟਕਦੀ ਅਵਸਥਾ ਵਿੱਚ ਰੱਖਤਾ ਜੀ।
ਜੀ, ਮਤਲਬ ਅਜੇ ਕੋਈ ਉਹਦੇ ਵਿੱਚ ਤੇ ਫੈਸਲਾ ਨਹੀਂ, ਮਤਲਬ ਉਹ ਭਵਿੱਖ ਦੇ ਵਿੱਚ
ਉਹ ਫੈਸਲੇ ਤੇ ਇੰਪਲੀਮੈਂਟੇਸ਼ਨ ਨਹੀਂ ਹੋਈ, ਫੈਸਲਾ ਲੈ ਲਿਆ ਪਰ ਉਹ ਲਮਕਦੀ ਅਵਸਥਾ ਦੇ ਵਿੱਚ ਹੈ।
ਹੋਈ। ਓਕੇ, ਓਕੇ। ਅੱਛਾ, ਇਹਦੇ ਮੈਂਬਰ ਹੁੰਦੇ ਆ ਸਰ? ਮੈਂਬਰ ਕਿੰਨੇ ਮੈਂਬਰ ਹੋਣੇ ਚਾਹੀਦੇ ਆ ਆਪੋਜੀਸ਼ਨ ਵਿੱਚ ਔਰ ਕਿੰਨੇ ਜਿਹੜੇ ਪੋਜ਼ਿਟਿਵਨੈਸ ਵਿੱਚ ਹੋਣੇ ਚਾਹੀਦੇ ਆ ਸਰ?
ਉਹਦੇ ਵਿੱਚ ਇਹ ਅਲੱਗ-ਅਲੱਗ ਪਾਰਟੀਆਂ ਨੇ। ਪਹਿਲਾਂ ਤਾਂ ਇੱਥੇ ਜੀ ਕੇ ਚਤਰਥ ਹੁੰਦੇ ਸੀ, ਗੋਪਾਲ ਕ੍ਰਿਸ਼ਨ ਚਤਰਥ, ਉਹ NSUI ਦੇ ਉਹਨਾਂ ਨੇ ਸਪੋਰਟ ਕੀਤੀ ਹੈ ਹਮੇਸ਼ਾ।
ਜੀ,
ਅਸੀਂ ਵੀ NSUI ਦੇ ਨਾਲ ਰਹੇ ਹਾਂ ਤੇ ਜਿੰਨੀ ਦੇਰ ਤੱਕ ਉਹ ਜਿੰਦਾ ਰਹੇ ਨੇ ਜਾਂ ਉਸ ਤੋਂ ਬਾਅਦ ਦੇ ਵਿੱਚ ਵੀ NSUI ਇੱਥੇ ਪ੍ਰੇਵਲੈਂਟ ਰਹੀ ਹੈ ਪੰਜਾਬ ਯੂਨੀਵਰਸਿਟੀ।
ਜੀ, ਜੀ,
ਉਹ ਜਾਣੀ ਕਿ ਇੱਕ ਕਾਂਗਰਸ ਦੀ ਸਬਸਿਡਰੀ, ਇੱਕ ਸਟੂਡੈਂਟਸ ਦੀ ਜਾਂ ਇੱਕ ਯੰਗ ਮੈਨ ਦੀ ਇੱਕ ਉਹ ਐਸੋਸੀਏਸ਼ਨ ਸੀ।
Right sir.
ਹੁਣ ਇਸ ਦੇ ਵਿੱਚ ਸਟੂਡੈਂਟ ਆਫ ਇੰਡੀਆ, SBVP, ABVP ਤੇ ਹੋਰ ਇੱਥੇ ਕਾਫੀ, ਯਾਨੀ ਕਿ ABVP ਹੈਗੀ BJP ਦੀ ਤੇ ਹੋਰ ਸੋਪੂ ਹੈ, SOI ਹੈ, ਉਹ ਅਕਾਲੀ ਦਲ ਨਾਲ ਐਫੀਲੀਏਟਡ ਹੈ, ਕੋਈ BJP ਨਾਲ ਐਫੀਲੀਏਟਡ ਹੈ।
BJP ਦੀ, ਹਾਂ,
ਜਿਹੜੀ NSUI ਹੈ, that is affiliated with the Congress.
Congress, ਠੀਕ।
ਤੇ NSUI ਦੇ ਵਿੱਚ ਮੈਕਸਿਮਮ ਜਿੰਨੇ ਵੀ 70 ਸਾਲ ਰਾਜ ਰਿਹਾ ਕਾਂਗਰਸ ਦਾ, ਉਹਨਾਂ ਨੇ ਗਰੀਬ ਨੂੰ ਤੇ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ ਪੰਜਾਬ ਦੇ ਵਿੱਚ ਜਾਂ ਆਲ ਇੰਡੀਆ ਦੇ ਵਿੱਚ 70 ਸਾਲਾਂ ਦੇ ਵਿੱਚ, ਉਹਨਾਂ ਨੇ ਕੋਈ ਵੀ ਇਹੋ ਜਿਹਾ ਫੀਲਡ ਨਹੀਂ ਰੱਖਿਆ, ਕੋਈ ਸਾਇੰਸ ਹੋਵੇ, ਟੈਕਨੋਲੋਜੀ ਹੋਵੇ, ਕੋਈ ਹੋਰ ਕੋਈ ਵੀ, ਚਾਹੇ ਐਟੋਮਿਕ ਐਨਰਜੀ ਰਹੀ ਹੈ, ਜੋ ਕਿਸੇ ਕੋਈ ਫੀਲਡ ਦੀ ਕਿਸੇ ਤੁਸੀਂ ਗੱਲ ਕਰ ਲਓ, ਉਹਨਾਂ ਨੇ ਡਿਵੈਲਪਮੈਂਟ ਹੀ ਕੀਤੀ ਹੈ।
ਜੀ, ਠੀਕ,
ਤੇ ਹੁਣ ਇਹਨਾਂ ਨੇ ਜੋ ਕੁਝ ਕੀਤਾ ਉਹ ਤੁਹਾਡੇ ਸਾਹਮਣੇ ਆ। ਮੈਂ I cannot speak against anybody.
ਨਹੀਂ, ਮਤਲਬ ਉਹ ਡਿਵੈਲਪਮੈਂਟ ਕਰਦੇ ਰਹੇ ਤਾਂ ਇਹ ਤਬਾਹੀਆਂ ਮਚਾਉਂਦੇ ਰਹੇ।
ਇਹ ਉਹਨਾਂ ਦਾ ਨਾਂ ਖਤਮ ਕਰਨ ਤੇ ਲੱਗੇ ਹੋਏ ਨੇ, the nothing more than this. They are changing the names of the persons who did for the India.
ਦੇਖੋ, ਜਿੰਨੇ ਵੀ ਐਜੂਕੇਸ਼ਨ ਸੈਂਟਰ ਨੇ, ਯੂਨੀਵਰਸਿਟੀਆਂ ਹੈ, ਕਿੱਡੇ ਕਿੱਡੇ ਵੱਡੇ ਡਿਪਾਰਟਮੈਂਟ ਹੈ, ਲੇਕਿਨ ਇਹਨਾਂ ਦਿਨਾਂ ਵਿੱਚ ਤਾਂ ਸਾਹੋਕੇ ਸਾਹਿਬ ਬਿਲਕੁਲ ਨਜ਼ਰ ਨਹੀਂ ਆ ਰਹੇ ਸਰ, ਖਤਮ ਹੋ ਰਿਹਾ ਹੈ। ਪ੍ਰਾਈਵੇਟ ਜ਼ਿਆਦਾ ਕੀਤਾ ਜਾ ਰਿਹਾ ਹੁਣ ਸਰ।
ਮੈਂ ਕਹਿੰਦਾ ਪ੍ਰਾਈਵੇਟਾਈਜੇਸ਼ਨ ਦੀ ਕੋਈ, ਦੇਖੋ, ਇਹਨਾਂ 'ਚ ਜਿਹੜਾ ਵਧੀਆ ਲੀਡਰ ਸੀਗਾ ਅਡਵਾਨੀ ਸੀ, ਬਹੁਤ ਅੱਛਾ ਲੀਡਰ ਸੀਗਾ।
ਜੀ ਜੀ ਜੀ
ਵਾਜਪਾਈ ਸਾਹਿਬ ਬਹੁਤ ਵਧੀਆ ਲੀਡਰ ਸੀ।
ਹਾਂ।
ਇਹ ਤੇ he was very intelligent par excellence. ਉਸ ਬੰਦੇ ਨੂੰ ਇੰਪਾਰਸ਼ੀਅਲ ਹੋਣ ਕਰਕੇ Congress nominated him to deliver his lecture in the UNO.
ਹੂੰ।
Congress was not so fanatic.
ਜੀ।
ਕੱਟੜਤਾ ਨਹੀਂ ਸੀ ਉਹਨਾਂ ਦੇ ਵਿੱਚ, but they have fanaticism.
ਲੇਕਿਨ ਹੁਣ Sahib, ਹੁਣ ਕੀ ਬਣੇਗਾ, ਹੁਣ ਭਵਿੱਖ ਵਿੱਚ ਕੀ ਹੋਏਗਾ ਹੁਣ ਫਿਰ?
ਭਵਿੱਖ ਦੇ ਵਿੱਚ ਸਾਨੂੰ ਜਾਗਣਾ ਪਏਗਾ।
ਹਾਂ।
ਜੇ ਅਸੀਂ ਨਹੀਂ ਜਾਗਾਂਗੇ, ਵੈਸੇ ਤਾਂ ਇਹਨਾਂ ਦੀ ਇਹ they will die their own death.
ਜੀ।
This is what I am predicting. And ਜਿਹੜੇ ਸਮਾਂ ਜਿਹੜਾ ਨਾ ਉਹ ਆਪਣੀ ਆਪ ਹੀ ਉਹਦਾ ਜਾਣੀ ਕਿ ਜਿਹੜੀ ਜਾਣੀ ਕਿ ਕੋਈ ਪਾਰਟੀ ਜਾਂ ਕੋਈ ਮੂਵਮੈਂਟ ਸੈਚੂਰੇਸ਼ਨ ਪੁਆਇੰਟ ਤੇ ਪਹੁੰਚ ਜਾਂਦੀ ਹੈ, ਉਹਦਾ ਡਾਊਨਫਾਲ ਹੀ ਹੁੰਦਾ ਅੱਗੇ।
ਨੈਚੁਰਲੀ ਉਹ ਤਾਂ ਫਿਰ ਡਾਊਨਫਾਲ ਹੀ ਹੁੰਦਾ ਸਰ ਇੱਕ ਤੇ ਜਾਂਦੀ ਹੈ।
No, they have gone to the saturation point and they are going to fall it.
ਬਿਲਕੁਲ ਬਿਲਕੁਲ।
So there is a bright future for the other parties.
ਜੀ।
They must work for it and they must do hard labor.
ਜੀ।
Otherwise, it would be very dangerous for the country, for the state, for the whole India.
very dangerous, ਸਹੀ। ਹੂੰ, ਬਿਲਕੁਲ ਬਿਲਕੁਲ। ਸਾਹੋਕੇ ਸਾਹਿਬ, ਬਹੁਤ ਚੰਗਾ ਲੱਗਾ ਤੁਸੀਂ ਪੂਰੀ ਅੱਜ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੈ ਔਰ ਮੈਂ ਚਾਹੁੰਦਾ ਵੀ ਇਹ ਜਿਹੜਾ ਮਤਲਬ ਇਹ ਆਪਾਂ ਗੱਲਬਾਤ ਕਰ ਰਹੇ ਸੀਗੇ ਕਿ ਸਿੰਡੀਕੇਟ ਆਫ ਪੰਜਾਬ ਯੂਨੀਵਰਸਿਟੀ ਦੀ, ਇਹ ਪੰਜਾਬ ਯੂਨੀਵਰਸਿਟੀ ਅਸਲ ਵਿੱਚ ਇਹਦੀ ਬੈਕਗ੍ਰਾਉਂਡ ਕੀ ਹੈ ਸਰ?
ਬੈਕਗ੍ਰਾਉਂਡ ਇਹਦੀ ਸੀ, ਇਹ ਪੰਜਾਬ ਯੂਨੀਵਰਸਿਟੀ ਲਾਹੌਰ ਹੁੰਦੀ ਸੀ ਕਿਸੇ ਸਮੇਂ।
ਜੀ।
ਉਹੀ ਯੂਨੀਵਰਸਿਟੀ 1947 ਤੋਂ ਬਾਅਦ ਇੱਥੇ ਟ੍ਰਾਂਸਫਰ ਹੋਈ ਹੈ 1950 ਦੇ ਦਹਾਕਿਆਂ ਦੇ ਵਿੱਚ।
ਜੀ।
ਤੇ ਉਸ ਤੋਂ ਬਾਅਦ ਇਹ ਚੱਲੀ ਹੈ ਯੂਨੀਵਰਸਿਟੀ।
ਜੀ।
ਤੇ ਇਹਨਾਂ ਦੀ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਜੋ ਇਹਨਾਂ ਦਾ ਜਾਣੀ ਕਿ ਫੰਡਸ ਪ੍ਰੋਵਾਈਡ ਕਰਦਾ ਸੀਗਾ, ਤੇ ਹਰਿਆਣੇ ਨੇ ਕਦੇ ਵੀ ਆਪਣੇ ਫੰਡਸ ਪ੍ਰੋਵਾਈਡ ਨਹੀਂ ਕੀਤੇ।
ਹੂੰ। ਕੀਤੇ।
Punjab was going to provide it, ਪਰ ਉਹ ਕੁਝ ਸਾਲਾਂ ਤੋਂ ਪੰਜਾਬ ਦੇ ਹਾਲਾਤ ਇਹਨਾਂ ਨੇ ਇਹੋ ਜਿਹੇ ਕਰਤੇ ਕਿ ਓਵਰ ਡੈਫੀਸਿਟਿੰਗ ਹੋ ਗਈ ਤੇ ਸਮੇਂ ਸਿਰ ਇਹਨਾਂ ਨੇ ਜਿਹੜੇ ਜੋ ਰਿਲੀਜ਼ ਕਰਨੇ ਹੁੰਦੇ ਆ ਫੰਡਸ, ਉਹ ਨਹੀਂ ਰਿਲੀਜ਼ ਹੋਏ। ਉਸ ਕਰਕੇ ਓਵਰ ਜਾਣੀ ਕਿ ਡੈਫੀਸਿਟਿੰਗ ਹੋ ਗਈ ਤੇ ਓਵਰ ਬਜਟਿੰਗ ਹੋ ਗਈ ਤੇ ਉਹਨਾਂ ਨੂੰ ਲੋਨ ਲੈਣਾ ਪਿਆ। ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਵਾਸਤੇ ਫੰਡਸ ਉਹ ਨਹੀਂ ਕਲੀਅਰ ਕਰ ਸਕੇ, ਪਰ ਪੰਜਾਬ is very confident ਕਿ ਉਹ they will provide the funds and they will not lose this university.
ਬਿਲਕੁਲ। ਬਿਲਕੁਲ। ਚਲੋ ਸਾਹੋਕੇ ਸਾਹਿਬ, ਤੁਸੀਂ ਗੱਲਬਾਤ ਕੀਤੀ, ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ।
ਧੰਨਵਾਦ ਜੀ। ਮੈਂ ਤਾਂ ਕਹਿੰਦਾ ਵੀ ਮੈਂ ਤਾਂ ਤੁਹਾਨੂੰ ਵੈਸੇ ਯਾਦ ਕੀਤਾ ਸੀ। ਐਨੀ ਹਾਊ।
ਬਹੁਤ ਵਧੀਆ ਕੀਤਾ ਤੁਸੀਂ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੈ, ਕਿਉਂਕਿ ਇੱਕ ਸਿੰਡੀਕੇਟ ਦਾ ਇਹਨਾਂ ਦਿਨਾਂ ਵਿੱਚ ਕਾਫੀ ਜ਼ਿਆਦਾ ਮਸਲਾ ਚੱਲ ਰਿਹਾ ਹੈ ਔਰ 50-50, 30-30 ਸਾਲ ਵਾਸਤੇ ਲੋਕ ਕਰ ਕੀ ਰਹੇ ਆ, ਔਰ ਜਿੱਥੇ ਬੱਚਿਆਂ ਨੂੰ ਐਜੂਕੇਸ਼ਨ ਸਸਤੀ ਮਤਲਬ ਦੇਣ ਦੀਆਂ ਗੱਲਾਂ ਬਾਤਾਂ ਹੋਣੀਆਂ ਚਾਹੀਦੀਆਂ, ਇਹ ਬੱਚਿਆਂ ਦੇ ਉੱਪਰ, ਪੇਰੈਂਟਸ ਦੇ ਉੱਪਰ ਹੋਰ ਜ਼ਿਆਦਾ ਬੋਝ ਪਾ ਰਹੇ ਨੇ।
ਹਾਂਜੀ,
ਖੈਰ, ਇਸ ਗੱਲ ਦਾ ਵਿਰੋਧ ਹੋ ਰਿਹਾ, ਬਹੁਤ ਜ਼ਿਆਦਾ ਹੋ ਰਿਹਾ। ਤੁਹਾਡੀ ਇਹ ਵੀ ਗੱਲ ਠੀਕ ਹੈ ਵੀ ਕੋਈ ਚੀਜ਼ ਹੈ ਜਦੋਂ ਉੱਪਰ ਜਾਂਦੀ ਹੈ।
ਤੇ ਮੈਂ ਉੱਥੇ ATM ਤੇ ਪੈਸੇ ਲੈਣ ਵਾਸਤੇ ਖੜਾ ਸੀ ਤੇ ਉੱਥੇ ਕੁਝ ਸਟੂਡੈਂਟਸ ਖੜੇ ਸੀ ਕਿ ਬੇਟਾ, you are studying in the Punjab University?
ਜੀ। ਜੀ।
ਕਹਿੰਦੇ ਹਾਂਜੀ। ਉਹ ਪਰ ਉੱਥੇ ਤਾਂ ਇਹ ਗੱਲ ਹੋ ਰਹੀ ਹੈ ਵੀ ਛੁੱਟੀ, ਕੱਲ੍ਹ ਵੀ ਛੁੱਟੀ ਹੈ, ਪਰਸੋਂ ਵੀ ਛੁੱਟੀ ਹੈ। ਹਾਂਜੀ, ਅੱਜ ਵੀ ਛੁੱਟੀ ਸੀ ਤੇ ਕੱਲ੍ਹ ਵੀ ਛੁੱਟੀ ਹੈ। ਮੈਂ ਕਿਹਾ, who are the sufferers?
ਹਾਂ
ਮੈਂ ਕਿਹਾ, it is the only the students. ਜਿਹੜੀ ਪੋਲੀਟੀਕਲ ਪਾਰਟੀਜ਼ ਨੇ, they are getting benefit, they are politicizing the, ਯਾਨੀ ਕਿ ਇਹ ਮੁੱਦੇ ਨੂੰ ਪੋਲੀਟੀਸਾਈਜ਼ ਕਰ ਰਹੇ ਆ, ਪਰ ਉਹਦਾ ਜਿਹੜਾ ਘਾਟਾ ਪੈਣਾ ਪੰਜਾਬ ਦੇ ਜਾਂ ਹਿਮਾਚਲ ਦੇ ਜਾਂ ਹਰਿਆਣੇ ਦੇ ਸਟੂਡੈਂਟਸ ਨੂੰ ਪੈਣਾ।
ਜੀ, ਕਰ ਰਿਹਾ, ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ। ਸਫਰ ਤਾਂ ਸਟੂਡੈਂਟ ਹੀ ਕਰਨਗੇ ਸਰ।
ਇਸ ਬੰਦੇ ਨੇ ਫੀਸ ਭਰੀ ਹੈ, ਜਿਸ ਸਟੂਡੈਂਟ ਨੇ ਫੀਸ ਭਰੀ ਹੈ, ਜਿਸ ਨੇ ਹੋਸਟਲ ਲੈਣਾ, ਜਿਸ ਨੇ ਰੋਟੀ ਖਾਣੀ ਹੈ, ਜਿਸ ਨੇ ਅੱਗੇ PhD ਕਰਨੀ ਹੈ ਜਾਂ ਕੋਈ MSc ਕਰਨੀ ਹੈ, PhD ਕਰਨੀ ਹੈ, ਜਾਂ ਉਹ ਜਿਹੜੇ ਵੀ ਉਹ ਆਪਣਾ ਜਿਸ ਵਿੱਚ ਐਡਮਿਸ਼ਨ ਲਈ ਹੈ ਉਹਨੇ, ਘਾਟਾ ਤਾਂ ਉਸ ਨੂੰ ਪੈ ਰਿਹਾ ਕਿ ਮੈਂ ਯੂਨੀਵਰਸਿਟੀ ਦੇ ਵਿੱਚ ਐਂਟਰ ਨਹੀਂ ਕਰ ਸਕਦਾ ਤੇ ਮੈਂ ਉੱਥੇ ਪੜ੍ਹਾਈ ਨਹੀਂ ਕਰ ਸਕਦਾ
ਜੀ ਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ।
ਤੇ ਨਾ ਹੀ ਸਾਡੇ ਲੈਕਚਰ ਹੋਣੇ ਆ।
ਹਾਂ, ਸਹੀ ਗੱਲ ਹੈ। ਚਲੋ, thank you very much Sahoke ਸਾਹਿਬ, ਸ਼ੁਕਰੀਆ।
ਓਕੇ ਜੀ, thank you Sahota Sahib, so nice of you.
Thank you. Okay ਜੀ, ਓਕੇ ਓਕੇ ਓਕੇ। ਸੋ ਦੋਸਤੋ, ਪੂਰੀ ਤੁਸੀਂ ਡਿਟੇਲ ਵਿੱਚ ਜਾਣਿਆ ਤੁਸੀਂ ਕਿ ਯੂਨੀਵਰਸਿਟੀ ਦਾ ਆਗਾਜ਼ ਕਦੋਂ ਹੋਇਆ। ਪੰਜਾਬ ਯੂਨੀਵਰਸਿਟੀ ਜਿਹੜੀ ਪਹਿਲਾਂ ਲਾਹੌਰ ਸੀ, ਲਾਹੌਰ ਯੂਨੀਵਰਸਿਟੀ ਤੋਂ ਬਾਅਦ ਇੱਥੇ ਆ ਗਈ ਹੈ ਔਰ ਵੱਡੀ ਗੱਲ ਇੱਥੇ ਹੈ ਕਿ ਇਹਨਾਂ ਦਿਨਾਂ ਵਿੱਚ ਕਾਫੀ ਜ਼ਿਆਦਾ ਵਿਵਾਦ ਹੈ। ਕੱਲ੍ਹ ਵੀ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸਟੂਡੈਂਟਸ ਇਸ ਦੇ ਖਿਲਾਫ ਸੀਗੇ ਕਿ ਇਸ ਦਾ ਮਤਲਬ ਕਹਿ ਸਕਦੇ ਹਾਂ ਕਿ ਵਪਾਰੀਕਰਨ ਨਹੀਂ ਹੋਣਾ ਚਾਹੀਦਾ। ਹੋਰ ਬਹੁਤ ਸਾਰੇ ਮੁੱਦੇ ਨੇ। ਸੋ ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ। ਹੋਰ ਜੋ ਵੀ ਅਪਡੇਟ ਆਏਗੀ, ਆਪ ਦੇ ਸਾਹਮਣੇ ਰੂਬਰੂ ਕੀਤੀ ਜਾਵੇਗੀ। ਜੁੜੇ ਰਹੋ POSU-NAMA ਚੈਨਲ ਦੇ ਨਾਲ, ਸਾਨੂੰ ਦਿਓ ਇਜਾਜ਼ਤ।